ਮਹਾਨਗਰ ਦੇ ਬਹਾਦਰ ਕੇ ਰੋਡ ਸਥਿਤ ਸਬਜ਼ੀ ਮੰਡੀ ਅਕਸਰ ਕਿਸੇ ਨਾ ਕਿਸੇ ਮਾਮਲੇ ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ। ਉੱਥੇ ਹੀ ਸਬਜ਼ੀ ਮੰਡੀ ਵਿੱਚ ਦੇਰ ਰਾਤ ਐਕਟਿਵਾ ਸਵਾਰ ਨੌਜਵਾਨ ਵੱਲੋਂ ਟਮਾਟਰਾਂ ਦੀ ਕ੍ਰੇਟ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਅਨੁਸਾਰ Manoj Fruit and Vegetable Firm ਦੇ ਮਾਲਕ ਮਨੋਜ ਕੁਮਾਰ ਮੋਨੂ ਨੇ ਦੱਸਿਆ ਕਿ ਸ਼ੁੱਕਰਵਾਰ ਦੇਰ ਸ਼ਾਮ ਉਹਨਾਂ ਦੇ ਟਮਾਟਰਾਂ ਦਾ ਟਰੱਕ ਆਪਣੇ ਫੜ ਤੇ ਉਤਰਵਾਇਆ ਸੀ ਤੇ ਜੋ ਸ਼ਨੀਵਾਰ ਸਵੇਰ ਨੂੰ ਵੇਚਣਾ ਸੀ। ਉਹਨਾਂ ਨੇ ਦੱਸਿਆ ਕਿ ਸਵੇਰੇ ਆ ਕੇ ਟਮਾਟਰ ਦੇ ਦੋ ਕ੍ਰੇਟ ਘੱਟ ਹਨ। ਇਸ ਤੋਂ ਬਾਅਦ ਨੇ CCTV ਕੈਮਰੇ ਦੀ ਫੁਟੇਜ ਚੈੱਕ ਕੀਤੀ ਤਾਂ ਦੇਰ ਰਾਤ 1:35 ਤੇ ਇੱਕ ਵਿਅਕਤੀ ਐਕਟਿਵਾ ਆਇਆ ਤੇ ਉਹਨਾਂ ਦੇ ਦੋ ਟਮਾਟਰਾਂ ਦੇ ਕ੍ਰੇਟ ਆਪਣੀ ਐਕਟਿਵਾ ਤੇ ਰੱਖ ਕੇ ਫਰਾਰ ਹੋ ਗਿਆ। ਉਹਨਾਂ ਨੇ ਦੱਸਿਆ ਕਿ ਜਦੋਂ ਟਮਾਟਰਾਂ ਦੇ ਰੇਟ ਅਸਮਾਨ ਨੂੰ ਛੂਹਣ ਲੱਗ ਜਾਂਦੇ ਹਨ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਮੰਡੀ ਵਿੱਚ ਦੇਖਣ ਨੂੰ ਮਿਲਦੀਆਂ ਹਨ।